ਚਲੋ, ਇੱਕ ਮਿੰਟ। ਚਲੋ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਮੈਂ ਪਿੰਡ ਢਕਾਂਸੋ ਮਾਜਰਾ ਸਮੂਹ ਪੰਚਾਇਤ ਦਾ, ਸਮੂਹ ਨਗਰ ਨਿਵਾਸੀਆਂ ਦਾ ਧੰਨਵਾਦ ਕਰਦਾ, ਜਿਨ੍ਹਾਂ ਅੱਜ ਆਲ ਸਕੂਲ ਪੇਰੈਂਟਸ ਐਸੋਸੀਏਸ਼ਨ ਦੀ ਪੂਰੀ ਟੀਮ ਅਤੇ ਆਮ ਆਦਮੀ ਪਾਰਟੀ ਦੇ ਜ਼ਿਲ੍ਹਾ ਪ੍ਰਧਾਨ ਹੋਣ ਦੇ ਨਾਤੇ ਮੈਨੂੰ ਇੱਥੇ ਸੱਦਿਆ। ਤੇ ਅੱਜ ਦਾ ਜਿਹੜਾ ਇੱਥੇ ਆਉਣ ਦਾ ਮੁੱਖ ਮਕਸਦ ਹੈ, ਸਾਡੀ ਆਲ ਸਕੂਲ ਪੇਰੈਂਟਸ ਐਸੋਸੀਏਸ਼ਨ ਦੇ ਸੀਨੀਅਰ ਮੈਂਬਰ ਸਰਦਾਰ ਰਣਜੀਤ ਸਿੰਘ ਜੀ, ਉਹਨਾਂ ਦੇ ਪਿਤਾ ਜੋ ਨਾਲ ਖੜੇ ਨੇ ਡਾਕਟਰ ਸਾਧੂ ਸਿੰਘ ਜੀ, ਉਹਨਾਂ ਨੇ ਆਪਣੇ ਬਜ਼ੁਰਗ, ਆਪਣੇ ਪਿਤਾ ਸਰਦਾਰ ਪ੍ਰਭੂ ਸਿੰਘ ਜੀ ਅਤੇ ਮਾਤਾ ਤੇਜ ਕੌਰ ਦੀ ਯਾਦ ਵਿੱਚ ਇਹ ਜਿਹੜੀ ਸਕੂਲ ਦੀ ਇਮਾਰਤ ਬਣਾ ਕੇ ਦਿੱਤੀ ਹੈ, ਜਿਸ ਦੀ ਤਕਰੀਬਨ ਸੱਤ ਲੱਖ ਰੁਪਏ ਲਾਗਤ ਆਈ ਹੈ। ਅੱਜ ਇਹ ਜਿਹੜੇ ਕਮਰੇ ਨੇ, ਇਹ ਸਰਕਾਰੀ ਐਲੀਮੈਂਟਰੀ ਸਕੂਲ ਢਕਾਂਸੋ ਮਾਜਰਾ ਨੂੰ ਸਮਰਪਿਤ ਕੀਤੇ ਨੇ, ਤਾਂ ਕਿ ਇੱਥੇ ਜਿਹੜਾ ਦੇਸ਼ ਦਾ ਭਵਿੱਖ ਸਾਡੇ ਬੱਚੇ ਹੈ ਛੋਟੇ ਛੋਟੇ, ਇਹ ਇੱਥੇ ਪੜ੍ਹ ਸਕਣ। ਸਰਕਾਰਾਂ ਵੀ ਆਪਣੇ ਲੈਵਲ ਤੇ ਕੋਸ਼ਿਸ਼ ਕਰਦੀਆਂ ਨੇ, ਪਰ ਜਦੋਂ ਤੱਕ ਸਮਾਜ ਦੇ ਜਿਹੜੇ ਲੋਕ ਹੈ, ਸਰਦਾਰ ਸਾਧੂ ਡਾਕਟਰ ਸਾਧੂ ਸਿੰਘ ਜੀ ਵਰਗੇ, ਸਰਦਾਰ ਰਣਜੀਤ ਸਿੰਘ ਜੀ ਵਰਗੇ, ਇਹ ਅੱਗੇ ਨਹੀਂ ਆਉਂਦੇ, ਜਦ ਤੱਕ ਸਮਾਜ ਤਰੱਕੀ ਨਹੀਂ ਕਰ ਸਕਦਾ, ਕਿਉਂਕਿ ਤਰੱਕੀ ਇਕੱਲੀ ਸਰਕਾਰਾਂ ਨਾਲ ਨਹੀਂ ਹੁੰਦੀਆਂ। ਸਮਾਜ ਦੇ ਹਰ ਇੱਕ ਵਰਗ ਨੂੰ, ਜਿਹੜਾ ਆਪਣਾ ਸਮਾਜ ਹੈ, ਸਮਾਜ ਦੇ ਪਛੜੇ ਹੋਏ ਲੋਕ ਆ, ਉਹਨਾਂ ਦੀ ਭਲਾਈ ਲਈ ਆਪਾਂ ਸਾਰਿਆਂ ਨੂੰ ਆਪਣੀ ਕਿਰਤ ਕਮਾਈ ਚੋਂ ਦਸਵੰਧ ਕੱਢ ਕੇ ਲੋਕਾਂ ਦੇ ਭਲੇ 'ਚ ਖਰਚ ਕਰਨਾ ਚਾਹੀਦਾ, ਤਾਂ ਕਿ ਜਿਹੜੇ ਇਹ ਛੋਟੇ ਛੋਟੇ ਬੱਚੇ ਨੇ, ਕੱਲ੍ਹ ਨੂੰ ਇਹ ਪੜ੍ਹ ਕੇ ਅਫਸਰ, ਇੰਜੀਨੀਅਰ, ਡਾਕਟਰ ਬਣਨਗੇ, ਦੇਸ਼ ਦੇ ਭਵਿੱਖ 'ਚ ਯੋਗਦਾਨ ਪਾਉਣਗੇ, ਦੇਸ਼ ਨੂੰ ਅੱਗੇ ਲਿਜਾਣ ਵਾਸਤੇ ਸਹਾਈ ਹੋਣਗੇ। ਇਹਨਾਂ ਦਾ ਮੈਂ ਅੱਜ ਬਹੁਤ ਦਿਲ ਦੀਆਂ ਗਹਿਰਾਈਆਂ 'ਚੋਂ ਧੰਨਵਾਦ ਕਰਦਾ। ਆਮ ਆਦਮੀ ਪਾਰਟੀ ਦੇ ਜ਼ਿਲ੍ਹਾ ਪ੍ਰਧਾਨ ਹੋਣ ਦੇ ਨਾਤੇ, ਆਲ ਸਕੂਲ ਪੇਰੈਂਟਸ ਐਸੋਸੀਏਸ਼ਨ ਦੇ ਪ੍ਰਧਾਨ ਹੋਣ ਦੇ ਨਾਤੇ ਇਹਨਾਂ ਨੂੰ ਮੈਂ ਬਹੁਤ ਬਹੁਤ ਵਧਾਈ ਦਿੰਦਾ, ਧੰਨਵਾਦ ਕਰਦਾ ਕਿ ਅੱਜ ਇਹਨਾਂ ਨੇ ਜਿਹੜਾ ਇਹ ਨੇਕ ਕਾਰਜ ਹੈ, ਇਹ 'ਚ ਹਿੱਸਾ ਪਾਇਆ। ਸਾਰੇ ਸਮੂਹ ਦੇਸ਼ ਵਾਸੀਆਂ ਨੂੰ ਹੀ ਲਾ ਲਓ, ਸਭ ਨੂੰ ਇਹੀ ਕਹਿਣਾ ਕਿ ਹਰ ਇੱਕ ਬੰਦੇ ਨੇ ਆਪਣੀ ਯਥਾ ਸ਼ਕਤੀ ਅਨੁਸਾਰ, ਜ਼ਰੂਰੀ ਨਹੀਂ ਕਿ ਸਭ ਨੇ, ਕਿਸੇ ਨੇ ਕੋਈ ਕਰੋੜ ਰੁਪਏ ਹੀ ਖਰਚ ਕਰ ਸਕਦਾ, ਕੋਈ ਦਸ ਲੱਖ ਹੀ ਖਰਚ ਸਕਦਾ, ਭਾਵੇਂ ਕੋਈ ਬੰਦਾ ਦਸ ਰੁਪਏ ਦਸਵੰਧ ਕੱਢੇ, ਉਹਨੂੰ ਆਪਣਾ ਦਸ ਰੁਪਏ ਦਸਵੰਧ ਕੱਢ ਕੇ ਜਿਹੜਾ ਸਮਾਜ ਦਾ ਕਾਰਜ ਹੈ ਆਪਣਾ, ਸਭ ਤੋਂ ਪਹਿਲਾਂ ਤਾਂ ਸਕੂਲਾਂ ਦਾ ਕਾਰਜ, ਗਰੀਬ ਲੋਕਾਂ ਦੀ ਭਲਾਈ, ਧਾਰਮਿਕ ਧਾਰਮਿਕ ਦਾ ਭਾਵੇਂ ਬਾਅਦ ਚੋਂ ਕਰੇ, ਪਰ ਪਹਿਲਾਂ ਬੱਚਿਆਂ ਦਾ, ਜਿੱਥੇ ਹਰ ਇੱਕ ਵਰਗ ਦੇ ਬੱਚਿਆਂ ਨੇ ਪੜ੍ਹਨਾ, ਭਾਵੇਂ ਉਹ ਕਿਸੇ ਵੀ ਧਰਮ ਦਾ ਹੋਵੇ, ਤੇ ਜਿਹਨਾਂ ਨੇ ਅੱਗੇ ਦੇਸ਼ ਨੂੰ ਅੱਗੇ ਲਿਜਾਣਾ, ਤੇ ਪਹਿਲਾਂ ਇੱਥੇ ਆਪਾਂ ਨੂੰ ਇੱਥੇ ਹੀ ਆਪਣੇ ਬੱਚਿਆਂ ਦਾ ਭਵਿੱਖ ਸੰਵਾਰਨਾ, ਆਪਾਂ ਨੂੰ ਨੇਕ ਕਾਰਜ ਹਿੱਸਾ ਪਾਉਣਾ ਚਾਹੀਦਾ, ਆਪਣੀ ਯਥਾ ਸ਼ਕਤੀ ਅਨੁਸਾਰ ਸਭ ਨੂੰ ਹਿੱਸਾ ਪਾਉਣਾ ਚਾਹੀਦਾ।
ਸਤਿ ਸ਼੍ਰੀ ਅਕਾਲ ਜੀ, ਮੈਂ ਰਣਜੀਤ ਸਿੰਘ, ਐਸਐਮਸੀ ਚੇਅਰਮੈਨ, ਸਰਕਾਰੀ ਪ੍ਰਾਇਮਰੀ ਸਕੂਲ ਪਿੰਡ ਢਕਾਣਸੂ ਮਾਜਰਾ। ਅਸੀਂ ਸਾਡੇ ਪਰਿਵਾਰ ਨੇ, ਡਾਕਟਰ ਸਾਧੂ ਸਿੰਘ ਮੇਰੇ ਪਿਤਾ ਜੀ ਤੇ ਸਾਡੇ ਸਾਰੇ ਪਰਿਵਾਰ ਨੇ ਰਲ ਮਿਲ ਕੇ ਇਹ ਏਸੀ ਹਾਲ ਕਮਰਾ ਜਿਹੜਾ ਸਰਕਾਰੀ ਸਕੂਲ ਨੂੰ ਸਮਰਪਿਤ ਕੀਤਾ ਅੱਜ। ਇਹ ਅ, ਮੇਰੇ ਪਿਤਾ ਡਾਕਟਰ ਸਾਧੂ ਸਿੰਘ ਦੀ ਦਿਲੀ ਇੱਛਾ ਸੀਗੀ ਕਿ ਇਹਨਾਂ ਦੇ ਪਿਤਾ ਜੀ, ਮੇਰੇ ਦਾਦਾ ਜੀ ਸਰਦਾਰ ਪ੍ਰਭੂ ਸਿੰਘ ਤੇ ਮਾਤਾ ਤੇਜ ਕੌਰ ਜੀ, ਉਹਨਾਂ ਦੀ ਯਾਦ ਵਿੱਚ ਸੋ ਇਹ ਕਮਰਾ ਅਸੀਂ ਅੱਜ ਸਰਕਾਰੀ ਸਕੂਲ ਨੂੰ ਸਮਰਪਿਤ ਕਰ ਰਹੇ ਹਾਂ। ਸੋ ਇਸ ਸਰਕਾਰੀ ਸਕੂਲ ਵਿੱਚ ਇਹ ਅ, ਆਸ-ਪਾਸ ਦੇ ਇਲਾਕੇ ਦੇ ਸਰਕਾਰੀ ਸਕੂਲਾਂ ਵਿੱਚ ਇਹ ਪਹਿਲਾ air conditioned hot and cold H V A C ਜਿਹਨੂੰ ਕਹਿੰਦੇ ਆ, ਇਹ ਕਮਰਾ ਅਸੀਂ ਅੱਜ ਸਰਕਾਰੀ ਸਕੂਲ ਨੂੰ ਸਮਰਪਿਤ ਕੀਤਾ।